ਅਸੀਂ ਇਸ ਵਕਤ ਖੰਨੇ 'ਚ ਖੜੇ ਆ, ਲੋਕ ਸਭਾ ਹਲਕਾ ਫਤਹਿਗੜ੍ਹ ਸਾਹਿਬ ਦੇ ਵਿੱਚ ਖੰਨਾ ਪੈਂਦਾ ਆ। ਕੋਈ ਨਾ ਕੋਈ ਲੀਡਰ ਜ਼ਰੂਰ ਇਹਨਾਂ ਗਲੀਆਂ 'ਚੋਂ ਨਿਕਲਿਆ ਹੈ ਜਿੱਥੇ ਉੱਪਰ ਲੋਕਾਂ ਨੇ ਵਰਖਾ ਕੀਤੀ ਆ ਫੁੱਲਾਂ ਦੀ। ਇਹ ਫੁੱਲਾਂ ਦੀ ਵਰਖਾ ਤੁਹਾਨੂੰ ਲੱਗਦਾ ਹੀ ਵੋਟਾਂ 'ਚ ਤਬਦੀਲ ਹੋ ਜੂ ਕਦੇ?
ਇਹ ਤਾਂ ਹੁਣ ਕੁਛ ਕਹਿ ਨਹੀਂ ਸਕਦੇ।
ਬਿੱਲ ਤਾਂ ਜ਼ੀਰੋ ਹੀ ਆ ਰਿਹਾ ਜੀ।
ਫਾਇਦਾ ਲੱਗਦਾ ਉਸ ਚੀਜ਼ ਦਾ?
ਫਾਇਦਾ ਤਾਂ ਹੈਗਾ ਹੀ ਹੈ ਜੀ।
ਨਾ ਭਗਵੰਤ ਮਾਨ ਨੇ ਕੋਈ ਕੀਤਾ, ਨਾ ਕਾਂਗਰਸ ਨੇ ਕੀਤਾ, ਨਾ ਅਕਾਲੀ ਨੇ ਕੋਈ ਕੀਤਾ, ਕਿਸੇ ਨੇ ਕੋਈ ਨਹੀਂ ਕਰਨਾ, ਇਹ ਆਪਣਾ ਰਾਜ ਕਰਨਾ ਪੈਣਾ ਆਪਾਂ ਨੂੰ।
ਭਾਜਪਾ ਵਾਲੇ ਕਿਹੜੇ ਮੁੱਦੇ ਨੂੰ ਤਰਜੀਹ ਦੇਣੀ ਚਾਹੀਦੀ ਤੁਹਾਡੇ ਵੱਲੋਂ?
ਬੰਦੀ ਸਿੰਘਾਂ ਨੂੰ, ਬੰਦੀ ਸਿੰਘਾਂ ਦੀ ਰਿਹਾਈ ਮੇਨ ਆ।
ਠੀਕ ਹੈ।
ਵੀਰੇ, ਲੋਕਾਂ ਦੇ ਕਈਆਂ ਦੇ ਤਾਂ ਰਾਸ਼ਨ ਕਾਰਡ ਨਹੀਂ ਹੈਗੇ, ਕਿਵੇਂ ਅੰਦਰੂਨੀ ਸੁਣ ਰਹੇ ਆ, ਕਹਿੰਦੇ ਰਾਸ਼ਨ ਕਾਰਡ ਕੱਟਤੇ, ਬਹੁਤ ਚੀਜ਼ਾਂ ਵੀ ਦੁਖੀ ਨੇ।
ਜੋ ਮਤਲਬ ਗਰਾਊਂਡ ਲੈਵਲ 'ਤੇ ਕੰਮ ਨਜ਼ਰ ਆ ਰਿਹਾ ਤਾਂ ਫਿਰ ਤਾਂ ਪਾਰਟੀ ਨੂੰ ਫਾਇਦਾ ਹੋਏਗਾ ਜੀ।
ਭਾਜਪਾ ਦਾ ਥੋੜ੍ਹਾ ਜਿਹਾ ਕਿਸਾਨਾਂ ਕਰਕੇ ਔਖਾ ਜੀ, ਕਾਂਗਰਸ ਦੀ ਜ਼ਿਆਦਾ ਕੋਈ ਲੱਗਦੀ ਹੈ।
ਅੱਛਾ, ਗਰਾਊਂਡ ਲੈਵਲ ਤੇ ਕੀ ਕੰਮ ਨਜ਼ਰ ਆ ਰਿਹਾ?
ਕੰਮ ਬਿਜਲੀ ਜ਼ੀਰੋ ਹੋ ਗਈ ਜੀ।
ਠੀਕ ਹੈ। ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮਹਾ ਸੁਰਖਾਬ। ਦੋਸਤੋ, ਸਾਰੀਆਂ ਪਾਰਟੀਆਂ ਦੇ ਲੋਕ ਸਭਾ ਚੋਣਾਂ ਦੇ ਉਮੀਦਵਾਰ ਹੁਣ ਗਲੀਓ ਗਲੀ ਲੋਕਾਂ ਤੋਂ, ਵੋਟਰਾਂ ਤੋਂ ਸਮਰਥਨ ਮੰਗਣ ਦੇ ਲਈ ਜਾਂ ਉਹਨਾਂ ਨੂੰ ਲਾਮਬੰਦ ਕਰਨ ਦੇ ਲਈ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤੇ ਅਸੀਂ ਇਸ ਵਕਤ ਖੰਨੇ 'ਚ ਖੜੇ ਹਾਂ, ਲੋਕ ਸਭਾ ਹਲਕਾ ਫਤਹਿਗੜ੍ਹ ਸਾਹਿਬ ਦੇ ਵਿੱਚ ਖੰਨਾ ਪੈਂਦਾ ਆ, ਤੇ ਤਸਵੀਰ ਤੁਹਾਨੂੰ ਦਿਖਾਉਂਦੇ ਆ ਇੱਕ ਕਿ ਸੜਕਾਂ ਉੱਤੇ ਖਿਲਰੇ ਹੋਏ ਫੁੱਲ ਇਹ ਵੀ ਦੱਸਦੇ ਨੇ ਕਿ ਕੋਈ ਨਾ ਕੋਈ ਲੀਡਰ ਜ਼ਰੂਰ ਇਹਨਾਂ ਗਲੀਆਂ 'ਚੋਂ ਨਿਕਲਿਆ ਜਿੱਥੇ ਉੱਪਰ ਲੋਕਾਂ ਨੇ ਵਰਖਾ ਕੀਤੀ ਆ ਫੁੱਲਾਂ ਦੀ। ਹੁਣ ਇਹ ਫੁੱਲਾਂ ਦੀ ਵਰਖਾ ਵੋਟਾਂ 'ਚ ਬਦਲਦੀ ਆ ਨਹੀਂ ਬਦਲਦੀ, ਇਹ ਫੁੱਲਾਂ ਦੀ ਵਰਖਾ ਚਾਰ ਜੂਨ ਨੂੰ ਉਹ ਫਤਵਾ ਦਿੰਦੀ ਆ ਨਹੀਂ ਦਿੰਦੀ, ਇਹ ਤਾਂ ਲੋਕਾਂ ਨੇ ਤੈਅ ਕਰਨਾ। ਪਰ ਖੰਨੇ ਦੇ ਲੋਕ ਚਾਹੁੰਦੇ ਕੀ ਆ, ਜਾਂ ਫਤਿਹਗੜ੍ਹ ਸਾਹਿਬ ਹਲਕਾ ਦੇ ਲੋਕ ਇਸ ਵਾਰ ਕਿਹਨੂੰ ਫਤਵਾ ਦੇਣਗੇ? ਅੱਛਾ, ਫੁੱਲਾਂ ਦੀ ਵਰਖਾ ਤਾਂ ਹੋ ਗਈ, ਇਹ ਫੁੱਲਾਂ ਦੀ ਵਰਖਾ ਤੁਹਾਨੂੰ ਲੱਗਦਾ ਹੀ ਵੋਟਾਂ 'ਚ ਤਬਦੀਲ ਹੋ ਜੂ ਕਦੇ?
ਹਾਂਜੀ, ਇਹ ਤਾਂ ਹੁਣ ਕੁਛ ਕਹਿ ਨਹੀਂ ਸਕਦੇ।
ਤੁਸੀਂ ਕੀਤੀ ਹੈ?
ਹੈ ਜੀ, ਦੇਖੋ ਪਬਲਿਕ ਨਾਲ ਸਾਨੂੰ ਵੀ ਨਾਲ ਰਲਣਾ ਪੈਂਦਾ।
ਤੁਸੀਂ ਵੀ ਕੀਤੀ ਹੈ ਫੁੱਲਾਂ, ਪਰ ਕੀ ਲੱਗਦਾ? ਦੇਖੋ, ਐਮਪੀ ਤੁਹਾਡੇ ਨੇ ਡਾਕਟਰ ਅਮਰ ਸਿੰਘ ਕਾਂਗਰਸ ਤੋਂ, ਐਤਕੀ ਫੇਰ ਉਹਨਾਂ ਨੂੰ ਵੋਟਾਂ 'ਚ ਮੈਦਾਨ 'ਚ ਲਿਆਂਦਾ ਹਨਾ।
ਬਿਲਕੁਲ।
ਉਧਰੋਂ ਜੀਪੀ ਸਾਹਿਬ ਆ ਗਏ ਕਾਂਗਰਸ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਮਾਫ ਕਰਨਾ, ਜੀਪੀ ਸਾਹਿਬ ਆ ਗਏ ਨੇ, ਬੀਜੇਪੀ ਉਮੀਦਵਾਰ ਲੱਭ ਰਹੀ ਹੈ, ਅਕਾਲੀ ਦਲ ਬਿਕਰਮਜੀਤ ਸਿੰਘ ਖਾਲਸਾ ਨੇ। ਤਾਂ ਕੀ ਲੱਗਦਾ ਕਿਹਦਾ ਪਲੜਾ ਭਾਰੀ ਹੈ?
ਦੇਖੋ, ਹਾਲੇ ਕੁਛ ਨਹੀਂ ਕਹਿ ਸਕਦੇ ਆਪਾਂ, ਬਾਕੀ ਮਾਲਕ ਨੂੰ ਪਤਾ ਹੈ।
ਨਹੀਂ ਕੋਈ ਕੰਮ ਕੰਮ ਪਸੰਦ ਆਏ ਕਿਸੇ ਦੇ ਐਮਪੀ ਸਾਹਿਬ ਦੇ ਪੁਰਾਣੇ ਦਾ?
ਸਭ ਇੱਕੋ ਜਿਹੇ ਹੈ, ਜਿਹੜਾ ਮਰਜ਼ੀ ਲੈ ਲਓ।
ਅੱਛਾ, ਡਾਕਟਰ ਅਮਰ ਸਿੰਘ ਆ ਗਲੀ ਚੋਂ ਲੰਘੇ ਆ ਹਨਾ, ਇਹ ਤੋਂ ਪਹਿਲਾਂ ਕਦੋਂ ਵੇਖੇ ਸੀ?
ਹਾਂਜੀ ਹਾਂਜੀ। ਮੈਂ ਤਾਂ ਕਾਫੀ ਟਾਈਮ ਬਹੁਤ ਦੇਖਿਆ ਹੀ ਨਹੀਂ।
ਪਿਛਲੀ ਵਾਰ ਕਿਹੜੀਆਂ ਉਮੀਦਾਂ ਨਾਲ ਵੋਟਾਂ ਪਾਈਆਂ ਸੀ ਇਹਨਾਂ ਨੂੰ?
ਦੇਖੋ, ਸਾਰੇ ਜਿੱਦਾਂ ਭੇਡ ਚਾਲ ਆ, ਬਾਕੀ ਜਿੰਨੇ ਮਗਰ ਦੁਨੀਆ ਲੱਗ ਜਾਂਦੀ ਉਹਦੇ ਮਗਰ ਲੱਗ ਜਾਂਦੇ।
ਨਹੀਂ, ਵੋਟ ਭੇਡ ਚਾਲ ਨਹੀਂ ਹੈ, ਵੋਟ ਬੜੀ ਸੋਚ ਸਮਝ ਕੇ ਪਾਉਣੀ ਹੈ। ਨੌਜਵਾਨ ਨੇ ਚਾਰ ਜੂਨ ਨੂੰ ਫਤਵਾ ਆਉਣਾ ਹੈ, ਤਾਂ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਚੋਂ ਕੀ ਫਤਵਾ ਆਉਣਾ?
ਹਾਂਜੀ ਵੀਰੇ, ਮੈਨੂੰ ਤਾਂ ਲੱਗਦਾ ਅਕਾਲੀ ਦਲ ਆਊਗਾ।
ਅਕਾਲੀ ਦਲ ਆਊਗਾ।
ਹਾਂਜੀ
ਕੀ ਬਾਤ ਹੈ। ਬਿਕਰਮ ਸਿੰਘ ਜੀਤ ਸਿੰਘ ਖਾਲਸਾ ਕਿਉਂ ਲੱਗਦਾ ਹੈ?
ਹਾਂਜੀ ਹਾਂਜੀ।
ਵੀਰੇ, ਲੋਕਾਂ ਦੇ ਕਈਆਂ ਦੇ ਤਾਂ ਰਾਸ਼ਨ ਕਾਰਡ ਨਹੀਂ ਹੈਗੇ, ਕਿਵੇਂ ਅੰਦਰੂਨੀ ਸੁਣ ਰਹੇ ਆ, ਕਹਿੰਦੇ ਰਾਸ਼ਨ ਕਾਰਡ ਕੱਟਤੇ, ਬਹੁਤ ਚੀਜ਼ਾਂ ਵੀ ਦੁਖੀ ਨੇ।
ਹੂੰ ਪਰ ਨਾਲੇ ਕਹਿੰਦੇ ਵੀ ਅਕਾਲੀ ਦਲ ਦਾ ਬੜਾ ਮੁਸ਼ਕਲ ਲੱਗਦਾ ਆ, ਕੈਂਡੀਡੇਟ ਬੜਾ ਔਖਾ ਲੱਭਿਆ ਆ।
ਨਹੀਂ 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 ਵੀਰੇ, ਕੈ- ਕੈਂਡੀਡੇਟ ਤਾਂ ਛੇ ਮਹੀਨੇ ਪਹਿਲਾਂ ਦਾ ਅਨਾਉਂਸ ਕਰਿਆ ਹੋਇਆ ਸੀਗਾ।
ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ। ਬਾਕੀ ਦੇਖੋ ਜੀ, ਅਸੀਂ ਤਾਂ ਅਕਾਲੀ ਆ ਜੀ।
ਚਲੋ ਨਹੀਂ ਉਹ ਠੀਕ ਹੈ, ਮੁੱਦੇ ਜ਼ਰੂਰ ਦੱਸਿਓ, ਪਰ ਜਦੋਂ ਮੁੱਦਿਆਂ ਦੀ ਗੱਲ ਹੁੰਦੀ ਹੈ, ਮੁੱਦਿਆਂ ਨਾਲ ਹੀ ਰਾਜਨੀਤੀ ਹੁੰਦੀ ਹੈ ਤੇ ਮੁੱਦਿਆਂ ਨਾਲ ਹੀ ਲੋਕ ਵੋਟ ਪਾਉਣ ਜਾਂਦੇ ਨੇ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਕਿਹੜੇ ਮੁੱਦੇ ਨੂੰ ਲੈ ਕੇ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਠੀਕ ਆ, ਅਸੀਂ ਵੋਟ ਪਾਵਾਂਗੇ?
ਖੇਤੀ ਵਰਗ ਨੂੰ ਜੀ, ਅੱਜ ਤੱਕ ਗੜੇਮਾਰੀ ਦੀ ਇੱਕ ਪਰਸੈਂਟ ਵੀ ਉਹ ਵਾਪਸ ਨਹੀਂ ਆਇਆ, ਕੋਈ ਪੈਸਾ ਦੇਣ ਨਹੀਂ ਆਇਆ, ਕੋਈ ਗਦਾਵਰੀ ਕਰ ਗਏ ਪਰ ਕੋਈ ਆਇਆ ਹੈ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ।
ਗੜੇਮਾਰੀ ਦੀ ਗਦਾਵਰੀ ਕਰ ਗਏ, ਕੋਈ ਆਇਆ ਹੈ ਨਹੀਂ ਵੀਰੇ। ਤਿੰਨ ਵਾਰ ਆ ਕੇ ਪਟਵਾਰੀ ਗਦਾਵਰੀ ਕਰ ਗਿਆ।
ਕਿਹੜੇ ਮੁੱਦੇ ਨੂੰ ਤਰਜੀਹ ਦੇਣੀ ਚਾਹੀਦੀ ਤੁਹਾਡੇ ਵੱਲੋਂ?
ਬੰਦੀ ਸਿੰਘਾਂ ਨੂੰ, ਬੰਦੀ ਸਿੰਘਾਂ ਦੀ ਰਿਹਾਈ ਮੇਨ ਆ ਸਾਡੇ ਲਈ, ਜੋ ਮੈਨੂੰ ਲੱਗ ਰਿਹਾ ਵੀ ਬੰਦੀ ਸਿੰਘਾਂ ਦੀ ਰਿਹਾਈ ਸਾਰਿਆਂ ਨਾਲੋਂ ਮੇਨ ਆ, ਕਿਉਂਕਿ ਉਹਨਾਂ ਦੇ ਜ਼ੁਲਮ ਦੱਸੋ ਕੀ ਕੀਤੇ ਨੇ।
ਠੀਕ ਹੈ, ਠੀਕ ਹੈ, ਹੂੰ ਠੀਕ ਹੈ। ਅਕਾਲੀ ਦਲ ਜਿਵੇਂ ਕਹਿੰਦਾ ਵੀ ਅਸੀਂ ਨਾਤਾ ਹੀ ਤਾਂ ਤੋੜਿਆ ਵੀ ਬੰਦੀ ਸਿੰਘਾਂ ਦੀ ਭਾਜਪਾ ਗੱਲ ਨਹੀਂ ਕਰ ਰਿਹਾ, ਉਹ ਠੀਕ ਸਟੈਂਡ ਲੈ ਕੇ?
ਠੀਕ ਹੈ, ਗਲਤ ਸਟੈਂਡ ਹੈ ਜੀ ਉਹਨਾਂ ਦਾ।
ਅੱਛਾ, ਗਲਤ ਸਟੈਂਡ ਹੈ।
ਉਹਨਾਂ ਨੇ ਇੱਕ ਸਾਥ ਨਹੀਂ ਦਿੱਤਾ ਅੱਜ ਤੱਕ ਬੰਦੀ ਸਿੰਘਾਂ ਦਾ। ਅਕਾਲੀ ਦਲ ਨੇ ਕਿੱਥੇ ਦਿੱਤਾ? ਮੈਨੂੰ ਇੱਕ ਪੁਆਇੰਟ ਦੱਸ ਦਿਓ ਨਾ ਤੁਸੀਂ ਵੀ ਪੱਤਰਕਾਰ।
ਚਲੋ ਇਹ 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 ਵੈਸੇ ਸਭ ਤੋਂ ਵੱਖਰਾ ਮੁੱਦਾ ਮੈਨੂੰ ਹੁਣ ਤੱਕ ਮਿਲਿਆ, ਕਹਿੰਦੇ ਬੰਦੀ ਸਿੰਘਾਂ ਕਰਕੇ ਅਸੀਂ ਵੋਟ ਪਾਉਣੀ ਆ। ਕਹਿੰਦੇ ਸਰਕਾਰ ਨੇ ਕਹਿੰਦੇ ਛੇ ਸੌ ਯੂਨਿਟ ਮੁਫਤ ਕਰਤੀ, ਉਹ ਤਿੰਨ ਹਜ਼ਾਰ ਪੈਂਤੀ ਸੌ ਚਾਰ ਹਜ਼ਾਰ ਬਿੱਲ ਆਉਂਦਾ ਸੀ, ਉਹ ਬਚਣ ਲੱਗ ਪਿਆ।
ਜ਼ਰੂਰ ਜੀ, ਬਿੱਲ ਤਾਂ ਜ਼ੀਰੋ ਹੀ ਆ ਰਿਹਾ ਜੀ।
ਜ਼ੀਰੋ ਆ ਰਿਹਾ, ਕੋਈ ਫਾਇਦਾ ਲੱਗਦਾ ਉਸ ਚੀਜ਼ ਦਾ?
ਹਾਂਜੀ। ਫਾਇਦਾ ਤਾਂ ਹੈਗਾ ਹੀ ਹੈ ਜੀ।
ਅੱਛਾ, ਵੋਟਾਂ 'ਚ ਫਾਇਦਾ ਕਰੂ ਉਹ?
ਕਰਨਾ ਤਾਂ ਚਾਹੀਦਾ ਜੀ।
ਕਰਨਾ ਚਾਹੀਦਾ।
ਜੋ ਮਤਲਬ ਗਰਾਊਂਡ ਲੈਵਲ 'ਤੇ ਕੰਮ ਨਜ਼ਰ ਆ ਰਿਹਾ ਤਾਂ ਫਿਰ ਤਾਂ ਪਾਰਟੀ ਨੂੰ ਫਾਇਦਾ ਹੋਏਗਾ ਜੀ।
ਅੱਛਾ, ਗਰਾਊਂਡ ਲੈਵਲ ਦਾ ਕੀ ਕੰਮ ਨਜ਼ਰ ਆ ਰਿਹਾ?
ਕੰਮ ਬ- ਬਿਜਲੀ ਜ਼ੀਰੋ ਹੋ ਗਈ ਜੀ।
ਠੀਕ ਹੈ।
ਹੋਰ ਆਹੀ ਕਣਕ ਆਟਾ ਦਾਲ ਸਕੀਮ ਚੱਲ ਰਹੀ ਹੈ ਜੀ।
ਅੱਛਾ,
ਹੋਰ ਵੀ ਕੰਮ ਵਧੀਆ ਕਰ ਰਿਹਾ, ਨੌਕਰੀਆਂ ਕਾਫੀ ਮਿਲ ਗਈਆਂ।
ਨੌਕਰੀਆਂ ਕਾਫੀ ਮਿਲ ਗਈਆਂ।
ਹਾਂਜੀ।
ਤੁਹਾਨੂੰ ਲੱਗਦਾ ਵੀ ਇਹ ਜਿਹੜੇ ਸਾਰੇ ਕੰਮ ਨੇ ਇਹ ਚੋਣਾਂ 'ਚ ਲਾਹਾ ਦੇਣਗੇ?
ਜ਼ਰੂਰ ਦੇਣਗੇ ਜੀ।
ਮੰਨਦੇ ਹੋ ਜੀ ਇਹਦੀ ਗੱਲ ਬਾਈ ਦੀ?
ਇਹਨਾਂ ਨੂੰ ਪਤਾ ਜੀ, ਇਹ ਜ਼ਿਆਦਾ ਮੇਰੇ ਨਾਲ ਤਜਰਬਾ ਬਿਲਕੁਲ ਆਉਂਦਾ ਜੀ।
ਤੁਹਾਡਾ ਜ਼ੀਰੋ ਬਿੱਲ ਆਉਂਦਾ ਕਿ ਨਹੀਂ ਆਉਂਦਾ? ਕੀ ਲੱਗਦਾ ਐਤਕੀ ਕਿਹਦਾ ਜ਼ੋਰ ਜ਼ਿਆਦਾ ਆ?
ਦੇਖੋ, ਐਤਕੀ ਤਾਂ ਹਜੇ ਫਿਲਹਾਲ ਤਾਂ ਕੋਈ ਨਹੀਂ, ਤਕਰੀਬਨ ਦਸ ਦਿਨਾਂ ਤੱਕ ਪਤਾ ਲੱਗ ਜਾਏਗਾ, ਦਸ ਪੰਦਰਾਂ।
ਕੋਈ ਨਹੀਂ। ਐਮਪੀ ਸਾਹਿਬ ਤੁਹਾਡੇ ਗਏ ਨੇ ਇੱਥੋਂ, ਡਾਕਟਰ ਅਮਰ ਸਿੰਘ, ਇਹ ਪਹਿਲਾਂ ਕਦੋਂ ਵੇਖੇ ਸੀ?
ਹਾਂਜੀ ਹਾਂਜੀ। ਪਹਿਲਾਂ ਆਪਾਂ ਤਾਂ ਨਹੀਂ ਦੇਖਿਆ ਜੀ, ਆਪਾਂ ਇਹਨੂੰ ਮੈਨੂੰ ਮਾਰਕੀਟ ਵਿੱਚ ਕਰਨ ਨੂੰ ਦੋ ਕੁ ਸਾਲ ਹੋਏ ਨੇ ਸਰ ਅਜੇ।
ਤੁਹਾਨੂੰ ਪਤਾ ਸੀ ਵੀ ਤੁਹਾਡੇ ਐਮਪੀ ਨੇ ਇਹ?
ਨਹੀਂ ਨਹੀਂ, ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਪਹਿਲੇ ਐਕਚੁਅਲੀ ਰੇਹੜੀ ਲਾਉਂਦਾ ਸੀ ਪਹਿਲੇ।
ਅੱਛਾ,
ਕਾਂਗਰਸ ਦੀ ਜ਼ਿਆਦਾ ਕੋਈ ਲੱਗਦੀ ਹੈ।
ਕਾਂਗਰਸ ਜ਼ਿਆਦਾ ਲੱਗਦਾ। ਚਲੋ, ਕੀ ਲੱਗਦਾ ਐਤਕੀ ਫਿਰ ਕਿਹਦਾ ਜ਼ਿਆਦਾ ਜ਼ੋਰ ਹੈ ਚੋਣਾਂ 'ਚ?
ਜ਼ੋਰ ਤਾਂ ਹਾਲੇ ਤਾਂ ਕੋਈ ਪਤਾ ਹੀ ਨਹੀਂ ਲੱਗਦਾ, ਦੇਖਿਆ ਜਾਵੇ ਜੇ।
ਹੁਣ ਤਾਂ ਦੇਣੀ ਥੋੜੇ ਪੱਚੀ ਜਿਹੇ ਰਹਿ ਗਏ, ਹਜੇ ਵੀ ਕਹਿੰਦੇ ਪਤਾ ਨਹੀਂ ਲੱਗਦਾ।
ਨਹੀਂ, ਉਹ ਤਾਂ ਨਹੀਂ ਹੁੰਦਾ ਹੀ ਹੈ।
ਫਤਿਹਗੜ੍ਹ ਸਾਹਿਬ ਹਲਕੇ ਦਾ ਕਿਹੜਾ ਮੁੱਦਾ ਹੈ ਜਿਹਨੂੰ ਲੈ ਕੇ ਵੋਟ ਪਾਉਂਗੇ ਤੁਸੀਂ?
ਮੁੱਦਾ ਖੰਨੇ ਦੇ ਹਲਕੇ ਨੂੰ ਲੈ ਕੇ ਮੁੱਦਾ ਵੋਟ ਪਾਵਾਂਗੇ ਜੀ ਖੰਨੇ ਨੂੰ ਜੀ।
ਹਾਂਜੀ, ਹਾਂ, ਕੀ ਕੀ ਡਿਵੈਲਪਮੈਂਟ ਚਾਹੀਦੀ ਹੈ ਖੰਨੇ 'ਚ, ਕਿਹੜਾ ਕੰਮ ਹੋਣਾ ਚਾਹੀਦਾ?
ਇਹ ਬਾਰੇ ਕੀ ਕਹਿ ਸਕਦੇ ਜੀ, ਨੌਲੇਜ ਨਹੀਂ ਹੈ।
ਤੁਹਾਨੂੰ ਕੰਮ ਹੀ ਨਹੀਂ ਪਤਾ, ਵੋਟ ਪਾ ਦਿੰਦੇ ਹੋ। ਕੀ ਲੱਗਦਾ ਚਲੋ ਐਤਕੀ ਕਿਹਦਾ ਜ਼ੋਰ ਜ਼ਿਆਦਾ ਆ?
ਇਹਦੇ ਬਾਰੇ ਕੁਛ ਨਹੀਂ ਪਤਾ ਜੀ ਹਾਲੇ।
ਪਤਾ ਹੀ ਨਹੀਂ, ਚਰਚਾ ਵੀ ਹਜੇ ਕੁਛ ਨਹੀਂ।
ਨਹੀਂ ਜੀ ਨਹੀਂ।
ਇਹ ਖੰਨੇ ਦੇ ਲੋਕ ਨੇ, ਖੰਨੇ ਦਾ ਬਾਜ਼ਾਰ ਆ ਜਿਹਦੇ 'ਚ ਇਹ ਕਿਹਾ ਜਾ ਰਿਹਾ ਹੈ ਕਿ ਹਜੇ ਸਿਰਫ ਪਰਖਿਆ ਜਾਵੇਗਾ, ਦੇਖਿਆ ਜਾਵੇਗਾ। ਜਿਹੜੇ ਲੀਡਰ ਅੱਜ ਇੱਥੋਂ ਗਏ ਨੇ ਉਹ ਪਹਿਲਾਂ ਕਦੋਂ ਦੇਖੇ ਸੀ?
ਜੀ ਜੀ ਜੀ।
ਪਹਿਲਾਂ ਪਿਛਲੇ ਵੀ ਇਲੈਕਸ਼ਨ ਲਈ ਖੜੇ ਲੜੇ ਸੀ ਜੀ, ਉਹ ਜਿੱਤੇ ਨੇ।
ਅੱਛਾ, ਉਦੋਂ ਦੇਖੇ ਸੀਗੇ, ਉਦੋਂ ਬਾਅਦ ਚਾਰ ਸਾਢੇ ਚਾਰ ਸਾਲਾਂ ਬਾਅਦ ਹੁਣ ਦੇਖੇ ਆ।
ਹਾਂਜੀ ਹਾਂਜੀ। ਉਸ ਤੋਂ ਬਾਅਦ ਪਰਸਨਲੀ ਤਾਂ ਅੱਜ ਪਹਿਲੀ ਵਾਰੀ ਮਿਲੇ ਆ ਜੀ, ਵੈਸੇ ਦੇਖਿਆ ਬਥੇਰੀ ਵਾਰ ਹੈ ਜੀ ਉਹਨਾਂ ਨੂੰ।
ਅੱਛਾ, ਕੀ ਲੱਗਦਾ ਕੋਈ ਪ੍ਰਾਪਤੀਆਂ ਹੈਗੀਆਂ ਉਹਨਾਂ ਦੀਆਂ, ਡਾਕਟਰ ਅਮਰ ਸਿੰਘ ਦੀਆਂ?
ਕੰਮ ਤਾਂ ਕਰੇ ਹੋਏ ਨੇ ਜੀ ਸਾਰੇ।
ਕੰਮ ਕਰੇ ਹੋਏ ਨੇ, ਠੀਕ ਲੱਗਦੇ ਨੇ।
ਹਾਂਜੀ ਹਾਂਜੀ।
ਐਤਕੀ ਫਿਰ ਜਦੋਂ ਮੁਕਾਬਲੇ ਵੱਲ ਨਜ਼ਰ ਮਾਰਦੇ ਹੋ ਲੋਕ ਸਭਾ ਚੋਣਾਂ ਦੇ, ਤੇ ਕੀ ਲੱਗਦਾ ਕਿਹਦਾ ਜ਼ਿਆਦਾ ਤਕੜਾ ਜਾਂ ਪਲੜਾ ਭਾਰੀ ਹੈ?
ਇਹ ਤਾਂ ਹੁਣ ਰਿਜ਼ਲਟ ਤੋਂ ਬਾਅਦ ਹੀ ਪਤਾ ਲੱਗੂਗਾ ਜੀ।
ਰਿਜ਼ਲਟ ਤਾਂ ਵੋਟਾਂ ਦੇ ਨਾਲ ਹੋ ਹੀ ਜਾਣਾ ਨਾ, ਪਰ ਚਰਚਾ ਰਹਿੰਦੀ ਆ ਵੀ ਆਹ ਉਮੀਦਵਾਰ ਤਕੜਾ ਯਾਰ, ਆਹ ਨਹੀਂ ਹੈ।
ਬਸ ਫਿਰ ਉਦੋਂ ਹੀ ਪਤਾ ਲੱਗੂ। ਕੋਈ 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 ਖੁੰਡ ਚਰਚਾ ਨਹੀਂ ਸਰ ਇਸ ਬਾਰੇ, ਕੋਈ ਖੁੰਡ ਚਰਚਾ ਨਹੀਂ।
ਇਹ ਤੇ ਕੋਈ ਨਹੀਂ ਹੈਗੀ। ਇਹ ਕਾਰਨ ਕਿਉਂ ਹੈ ਐਤਕੀ ਲੋਕ ਵੀ, ਹਾਂ ਲੋਕ ਵੀ ਢਿੱਲੇ ਨੇ,
ਸਾਇਲੈਂਟ ਹੈ, ਸਾਇਲੈਂਟ ਨੇ, ਢਿੱਲੇ ਨਹੀਂ ਹੈ ਲੋਕ, ਸਾਇਲੈਂਟ ਨੇ।
ਸਾਇਲੈਂਟ ਨੇ, ਮੁੱਠੀ ਇੱਕ ਤਰੀਕ ਨੂੰ ਖੁੱਲੂ।
ਹਾਂਜੀ। ਮੁੱਠੀ ਦਾ ਹੁਣ ਜਦੋਂ ਵੋ- ਵੋਟ ਮੁੱਠੀ ਦਾ ਖੁੱਲ੍ਹ ਗਈ ਜੀ ਵੋਟਾਂ ਵਾਲੇ ਦਿਨ, ਪਰ ਜਿਹੜੀ ਮਸ਼ੀਨ ਖੁੱਲੂ ਉਹ ਦੱਸੂਗੀ। ਮੁੱਠੀ ਤਾਂ ਵੋਟਾਂ ਵਾਲੇ ਦਿਨ ਖੁੱਲੂਗੀ।
ਚਲ ਮੁੱਦਾ ਕੀ ਆ ਖੰਨੇ ਦਾ? ਗੱਲ ਕਰੋ, ਮੁੱਦਾ ਕੀ ਹੈ? ਮੈਂ ਬਹੁਤ ਲੋਕਾਂ ਨੂੰ ਪੁੱਛਿਆ, ਕਹਿੰਦੇ ਵੋਟ ਪਾ ਦਾਂਗੇ, ਮੁੱਦਾ ਸਾਨੂੰ ਪਤਾ ਨਹੀਂ।
ਦੇਖੋ, ਇੰਨਾ ਮੈਂ ਸੂਝਵਾਨ ਨਹੀਂ ਹੈਗਾ ਉਹ ਤੁਹਾਨੂੰ ਸਾਰਾ ਕੁਝ ਦੱਸ ਸਕਾਂ।
ਨਹੀਂ, ਖੰਨੇ ਦੇ ਵਿੱਚ ਕੋਈ ਵਿਕਾਸ, ਖੰਨੇ ਦੇ ਕਿਸੇ ਚੀਜ਼ ਦਾ ਕਮੀ ਪੇਸ਼ੀ, ਉਹ ਤਾਂ ਪਤਾ ਹੀ ਹੁੰਦਾ ਨਾ ਆਪਾਂ ਨੂੰ, ਆਪਾਂ ਖੰਨੇ 'ਚ ਰਹਿੰਦੇ। ਤੁਸੀਂ
ਇਹ ਤਾਂ ਹੁਣ ਦੇਖੋ ਇਸ ਬਾਰੇ ਕੋਈ ਵੀ, ਮੈਂ ਤੁਹਾਨੂੰ ਪਹਿਲਾਂ ਕਿਹਾ ਸਾਇਲੈਂਟ ਨੇ ਸਾਰੇ।
ਸਾਇਲੈਂਟ ਸਰ।
ਬਸ ਮੈਂ ਤੁਹਾਨੂੰ ਇੱਕ ਗੱਲ ਮੁਕਾਤੀ ਸਾਰੀ ਗੱਲ ਕਹਿ ਕੇ।
ਚਲੋ ਇਹ ਹੁਣ ਚਾਰ ਜੂਨ ਨੂੰ ਪਤਾ ਲੱਗੂ।
ਇਹ ਤਾਂ ਹੁਣ ਜਦੋਂ ਮਸ਼ੀਨ ਖੁੱਲੂ ਉਦੋਂ ਪਤਾ ਲੱਗੂ ਜੀ।
ਚਲੋ ਬਹੁਤ ਬਹੁਤ ਧੰਨਵਾਦ ਸਰ। ਕਹਿੰਦੇ ਜਦੋਂ ਮਸ਼ੀਨ ਖੁੱਲੂ ਨਾ ਉਦੋਂ ਪਤਾ ਲੱਗੂ। ਹੁਣ ਖੰਨੇ ਦੇ ਲੋਕ ਸਾਇਲੈਂਟ ਨੇ, ਪਰ ਜਦੋਂ ਚੁੱਪ ਤੋੜਨਗੇ ਨਾ ਇੱਕ ਤਰੀਕ ਨੂੰ, ਉਹ ਚੁੱਪ ਦਾ ਨਤੀਜਾ ਯਾਨੀ ਕਿ ਸ਼ੋਰ ਆ ਸਾਨੂੰ ਉਹ ਚਾਰ ਤਰੀਕ ਨੂੰ ਸੁਣਨ ਨੂੰ ਮਿਲੂਗਾ। ਉਹ ਕੀ ਨਤੀਜਾ ਹੋਊਗਾ ਉਸ ਚੁੱਪ ਚੋਂ, ਸ਼ੋਰ ਚੋਂ, ਕੀ ਜਿਹੜਾ ਐਮਪੀ ਬਣ ਕੇ ਨਿਕਲੇਗਾ, ਉਹ ਚਾਰ ਜੂਨ ਨੂੰ ਰੋਜ਼ਾਨਾ ਸਪੋਕਸਮੈਨ ਟੀਵੀ ਤੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਮੈਂ ਸੁਰਖਾਬ ਆਪਣੇ ਸਹਿਯੋਗੀ ਅਮਨਦੀਪ ਦੇ ਨਾਲ ਰੋਜ਼ਾਨਾ ਸਪੋਕਸਮੈਨ ਖੰਨਾ।